ਗੌਰ ਨਾਲ ਦੇਖੋ।
ਹੂੰ।
ਇੱਕ ਹੁਣ ਮੈਂ ਤੁਹਾਨੂੰ ਦੱਸਦਾ, ਪਰਖਣ ਵਾਲੇ ਬੰਦੇ ਨੇ ਪਰਖਿਆ, ਗੱਗੀ ਨੇ ਵੀ ਕਿਹਾ ਵੀ ਇਹ ਬਿਲਕੁਲ ਬਾਬਰ ਹੈ।
ਹੂੰ। ਹੂੰ।
ਬਸ ਇੱਕ ਐ ਵੀ ਮੈਂ ਜਿਹੜਾ ਜਾਬਰ ਵਾਲੇ ਟੱਚ ਵਾਲੇ ਬੱਕਰੇ ਪਾ ਕੇ ਇਹਨੂੰ ਨਾਗਰੇ ਡੱਬੇ 'ਚ ਕਰ ਲਿਆ।
ਅੱਛਾ।
ਇਹ ਸੁਭਾਅ ਤੋਂ, ਰੰਗ ਤੋਂ, ਅੰਗਾਂ ਤੋਂ ਬਾਬਰ ਹੈ। ਇਹ ਜਹਾਂਗੀਰ ਵਾਲੀ ਟੱਚ ਦੇ ਵਿੱਚ ਆ ਕੰਪਲੀਟ।
ਹੂੰ।
ਗੂੜਾ ਜ਼ਰੂਰ ਹੋਆ, ਪਰ ਇਹ ਸੁਭਾਅ ਉਹੀ ਹੈ। ਤੰਬਾਕੂ ਨੂੰ ਪੈਣਾ।
ਸੁਭਾਅ ਤੰਬਾਕੂ ਪੀਂਦਾ।
ਆਹ ਦੇਖੋ, ਕੰਡ ਬਰੀਕ ਇਹਦੀ ਬਿਲਕੁਲ ਤੇ ਰੈਸਿਸਟੈਂਸ ਨਹੀਂ, ਅੱਜ ਤੱਕ ਕਦੇ ਬਿਮਾਰ ਨਹੀਂ ਹੋਇਆ ਇਹ।
ਹੂੰ। ਅੱਛਾ।
ਹਾਂ, ਆਹ ਆਦਤਾਂ ਇਹਨਾਂ ਦੀਆਂ ਬਸ ਕੱਛਾਂ 'ਚ ਵੜਨਾ, ਖਹਿਣਾ, ਇਹ ਇਹਨਾਂ 'ਚ ਉਹ ਨੇ।
ਹਾਂ ਬਈ ਖਾਣਾ। ਹੂੰ।
ਹੁਣ ਇਹ ਮੈਂ ਤੁਹਾਨੂੰ ਮੈਂ ਤੁਹਾਨੂੰ ਛੇ ਦੰਦ ਹੀ ਕਹੀ ਆ, ਹਰੇਕ ਨੂੰ ਕਹਿਣਾ ਛੇ ਦੰਦ ਬੱਕਰਾ, ਪਰ ਇਹ ਦੰਦੀ ਅੱਜ ਮੈਨੂੰ ਦਿਖਾ ਵੀ ਦੇਣਾ ਕੈਮਰੇ ਦੇ ਮੂਹਰੇ, ਚਾਰ ਹੀ ਹੈ ਜੇ ਇਹ।
ਅੱਛਾ।
ਤੇ ਹੁਣ ਇਹ ਛਿਆਲੀ ਸੰਤਾਲੀ ਇੰਚ ਆ, ਜੇ ਕੋਈ ਬੰਦਾ ਕਮੈਂਟ ਕਰਕੇ ਕਹੇ ਐਵੇਂ ਮਰੀ ਜਾਂਦਾ, ਆ ਕੇ ਫੀਤਾ ਮਾਰ ਲਵੇ।
ਚਾਰ ਦੰਦ ਹੋਇਆ। ਫੀਤਾ ਮਾਰ ਲੈਣਾ।
ਠੀਕ ਹੈ ਨਾ, ਐਵੇਂ ਆਪਾਂ ਪਟੱਲ ਨਹੀਂ ਮਾਰਨੇ।
ਲੈ ਦੰਦ ਦਿਖਾਉਣੇ ਬਈ ਤੁਹਾਨੂੰ।
ਇਹਨਾਂ 'ਚ ਆਕ- ਮਤਲਬ ਉਹ ਸ- ਕੂਲ- ਕੂਨੇ ਨੇ, ਇਹਨਾਂ 'ਚ ਆਕੜ ਹੈ, ਇਹ ਹੱਥ ਧਰਾ ਕੇ ਖੁਸ਼ ਨਹੀਂ।
ਲਓ ਵੀ ਦੰਦ ਦੇਖ ਲਓ ਬਈ, ਕਈ ਕਹਿਣ ਵੀ ਵੀਡੀਓ ਚੋਂ ਹੀ ਕਹੀ ਜਾਂਦੇ ਆ।
ਚਾਰ ਦੰਦ ਹੈ, ਸੰਤਾਲੀ ਇੰਚ ਕਰੀਬ ਇਹਦੀ ਹਾਈਟ ਹੈ, ਸੰਤਾਲੀ ਹਾਈਟ ਹੈ।
ਚਾਰ ਦੰਦ ਆ, ਸੰਤਾਲੀ ਇੰਚ ਹਾਈਟ ਹੋ ਗਈ। ਹੂੰ, ਲੈਂਥ ਮਿਣੀ ਨਹੀਂ।
ਲੈਂਥ ਅਸੀਂ ਮਿਣੀ ਨਹੀਂ ਕਦੇ। ਲੈਂਥ ਬੋਕ ਨਾ ਜਦੋਂ ਹਾਈਟ ਕਰਕੇ ਰੋਕਦਾ, ਉਦੋਂ ਲੈਂਥ ਬੱਕਰਾ ਕੱਢਣ ਲੱਗ ਜਾਂਦਾ। ਅੱਜ ਤੋਂ ਛੇ ਮਹੀਨੇ ਪਹਿਲਾਂ ਦੀ ਕੋਈ ਖਾਸ ਲੈਂਥ ਨਹੀਂ ਸੀ, ਪਰ ਹੁਣ ਲੈਂਥ ਵਧਾਉਣ ਲੱਗ ਗਿਆ ਇਹ।
ਹੁਣ ਵਧਾਉਣ ਲੱਗ ਗਿਆ ਨਾ।
ਤੇ ਗੱਲਾਂ ਬਾਤਾਂ ਬਹੁਤ ਨੇ ਬੱਕਰੇ 'ਚ। ਉਹ ਵੱਡੇ ਬੱਕਰੇ ਵਾਲਾ ਸੁਭਾਅ ਆ ਜਹਾਂਗੀਰ ਵਾਲੇ ਵਾਲਾ, ਕਿਉਂਕਿ ਮੈਨੂੰ ਪਤਾ ਨਾ।
ਅੱਛਾ। ਹੂੰ। ਤੇ ਜਿਵੇਂ ਬਈ ਇੱਕ ਇੱਕ ਗੱਲ ਹੋਰ ਹੈ ਨਾ, ਜਿਵੇਂ ਆਹ ਦੇਖੋ ਇਹਦੇ ਆਹ ਵੱਟ ਜੇ ਪੈਂਦੇ ਆ।
ਹਾਂ, ਇਹ ਸਕਿਨ ਪਤਲੀ ਹੈ, ਦੀਂਦੀ ਹੈ, ਕਾਗਜ਼ ਵਰਗਾ ਪਿੰਡਾ ਇਹਦਾ।
ਅੱਛਾ, ਸਕਿਨ ਪਤਲੀ ਦੀ ਹੁੰਦੀ ਹੈ।
ਇਹ ਜਹਾਂਗੀਰ ਵਾਲੇ 'ਚ ਇਹ ਪਿੰਡਾ ਸੀ।
ਹੂੰ।